ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਪਿੰਡ ਬਾਧਾ, ਜ਼ਿਲ੍ਹਾ ਫਾਜ਼ਿਲਕਾ ਤੋਂ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਗਿਆਰਾਂ ਨਵੰਬਰ ਦੋ ਹਜ਼ਾਰ ਤੇਈ ਹੈ ਔਰ ਅੱਜ ਮੇਰਾ ਉਹੀ ਖੇਤ ਜਿਹਦੇ ਵਿੱਚ ਮੈਂ ਨੌ ਤਰੀਕ ਨੂੰ ਮਲਚਿੰਗ ਤਕਨੀਕ ਦੇ ਨਾਲ ਜੋ ਕਣਕ ਬੀਜੀ ਸੀਗੀ। ਕੱਲ੍ਹ ਦਸ ਤਰੀਕ ਨੂੰ ਹਲਕੀ ਬਾਰਿਸ਼ ਆਈ ਔਰ ਅਸੀਂ ਕੱਲ੍ਹ ਡੰਡੇ ਦੇ ਨਾਲ ਜਿਹੜਾ ਇਹਦੇ ਵਿੱਚ ਪਰਾਲੀ ਨੂੰ ਇਕਸਾਰ ਜਿਹੜਾ ਇਸ ਖੇਤ ਵਿੱਚ ਕੀਤਾ। ਔਰ ਉਸ ਤੋਂ ਬਾਅਦ ਹੁਣ ਅਸੀਂ ਮੈਂ ਇਸ ਗੱਲ ਦੀ ਆ ਕੇ ਖੇਤ ਵਿੱਚ ਜੱਜਮੈਂਟ ਕੀਤੀ ਵੀ ਵੱਤਰ ਜਿਹੜਾ ਹੈ, ਆਹ ਜਿਹੜਾ ਸੈਂਟਰ ਦੇ ਵਿੱਚ ਕਿਆਰਾ ਹੈ ਵੱਡਾ, ਇਹਦੇ ਵਿੱਚ ਉਨਾ ਜ਼ਿਆਦਾ ਜਿਹੜਾ ਵੱਤਰ ਨਹੀਂ ਹੈਗਾ ਜਿਹੜਾ ਬੀਜ ਦਾ ਜਰਮੀਨੇਸ਼ਨ ਹੋ ਸਕੇ। ਪਰ ਇਸ ਪਾਸੇ ਜਿਹੜਾ ਨਾਲ ਆ ਜਿਹੜਾ ਮੇਰਾ ਇਸ ਤਰ੍ਹਾਂ ਨਾਲ ਨਾਲ ਲਗਭਗ ਇਹ ਤਿੰਨ ਕਨਾਲਾਂ ਦੇ ਕਰੀਬ ਰਕਬਾ ਹੈ, ਢਾਈ ਤਿੰਨ ਕਨਾਲਾਂ ਦੇ, ਇਹਦੇ ਵਿੱਚ ਕਿਉਂਕਿ ਗੁਆਂਢੀਆਂ ਵੱਲੋਂ ਵੀ ਪਾਣੀ ਉੱਤੋਂ ਥੱਲੇ ਆਇਆ ਸੀਗਾ, ਵੱਤਰ ਕਾਫੀ ਹੈ। ਜੇਕਰ ਮੈਂ ਪਾਣੀ ਲਾਉਣਾ ਤਾਂ ਬੀਜ ਦੀ ਜਰਮੀਨੇਸ਼ਨ ਪ੍ਰਭਾਵਿਤ ਹੋ ਸਕਦੀ ਹੈ। ਇਸ ਕਰਕੇ ਇਹਦੇ ਵਿੱਚ ਮੈਂ ਜਿਹੜਾ ਬੀਜ ਨੂੰ ਉਵੇਂ ਛੱਟਾ ਦੇ ਕੇ ਢੱਕਤਾ। ਬਾਕੀ ਵੇਖਾਂਗੇ ਇਹਦੇ 'ਚ ਬੀਜ ਦੀ ਕਿਸ ਤਰ੍ਹਾਂ ਜਰਮੀਨੇਸ਼ਨ ਹੁੰਦੀ ਹੈ। ਇਹ ਉਹੀ ਖੇਤ ਹੈ ਜਿਹਦੇ ਵਿੱਚ ਮੈਂ ਚਿਚਲਰ ਮਾਰੇ ਸੀਗੇ, ਮਾਰ ਕੇ ਉਸ ਤੋਂ ਬਾਅਦ ਜੋ ਜਿਸ ਤਰ੍ਹਾਂ ਬਿਜਾਈ ਕੀਤੀ ਸੀ। ਅੱਜ ਮੇਰੀ ਇਹ ਜਿਹੜੀ ਜ਼ਮੀਨ ਹੈ, ਇਹ ਬਿਲਕੁਲ ਸਲੀਮ ਸ਼ਾਹ ਦੇ ਨੇੜੇ ਪੈਂਦੀ ਹੈ, ਸਲੀਮ ਸ਼ਾਹ ਦੀ ਹੱਦ ਲੱਗਦੀ ਹੈ ਔਰ ਐਮ ਆਰ ਐਨਕਲੇਵ ਦੇ ਨੇੜੇ ਹੈ। ਮੋਜਮ ਲਾਈਨ 'ਤੇ ਇਹ ਹੈਗੀ ਹੈ। ਆਹ ਵੇਖੋ, ਮੈਂ ਤੁਹਾਨੂੰ ਚਿਚਲਰ ਜਿਹੜੇ ਅਸੀਂ ਖੇਤ ਵਿੱਚ ਮਾਰੇ ਸੀ ਉਹਦੀ ਇੱਕ ਵਿਖਾਉਣਾ ਚਾਹੁੰਦਾ ਵੀ ਚਿਚਲਰ ਦੇ ਨਾਲ ਮਾਰਨ ਦੇ ਨਾਲ ਕਿੰਨਾ ਡੂੰਘਾਈ ਤੱਕ ਜਿਹੜਾ ਸਾਡਾ ਪੈਰ ਉਹ ਧੱਸ ਜਾਂਦਾ। ਆਹ ਦੇਖੋ ਤੁਸੀਂ, ਲਗਭਗ ਗੋਡੇ ਤੋਂ ਵੀ ਥੱਲੇ ਧੱਸ ਚੁੱਕਿਆ ਜਿਹੜਾ ਪੈਰ ਹੈਗਾ। ਇਹਦੇ ਨਾਲ ਕੀ ਹੈ, ਜ਼ਮੀਨ ਦੀ ਜਿਹੜੀ ਹਾਰਡ ਪੈਨਲ ਹੈ ਜਾਂ ਕੰਪੈਕਟਿਵ ਲੇਅਰ ਹੈ, ਉਹ ਉਹਨੂੰ ਅਸੀਂ ਤੋੜਿਆ, ਜਿਹਦੇ ਨਾਲ ਪਾਣੀ ਜਲਦੀ ਤੋਂ ਜਲਦੀ ਜੀਰ ਜਾਏਗਾ ਅਤੇ ਪਾਣੀ ਖੜ੍ਹਨ ਦੀ ਸਮੱਸਿਆ ਨਹੀਂ ਆਏਗੀ। ਸੋ ਕਿਸਾਨ ਵੀਰੋ, ਜਿਨ੍ਹਾਂ ਵੀ ਕਿਸਾਨ ਵੀਰਾਂ ਨੇ ਹਾਲੇ ਤੱਕ ਬਿਜਾਈ ਕਰਨ ਬਾਰੇ ਸੋਚ ਰਹੇ ਹੈ ਤਾਂ ਉਹ ਪਰਾਲੀ ਨੂੰ ਅੱਗ ਨਾ ਲਾਓ ਅਤੇ ਮਲਚਿੰਗ ਤਕਨੀਕ ਜਾਂ ਸਰਫੇ ਸਰਫੇਸ ਸੀਡਿੰਗ ਦੇ ਨਾਲ ਜਿਹੜਾ ਹੈ ਉਹ ਤੁਸੀਂ ਆਪਣੀ ਕਣਕ ਦੀ ਬਿਜਾਈ ਕਰੋ। ਇੱਥੇ ਕਿਸਾਨ ਵੀਰੋ, ਇੱਕ ਹੋਰ ਤੁਹਾਨੂੰ ਮੈਂ ਚੀਜ਼ ਵਿਖਾਉਣਾ ਚਾਹਾਂਗਾ। ਮੈਂ ਦੂਸਰੇ ਖੇਤ ਵਿੱਚ ਤਾਂ ਤੁਹਾਨੂੰ ਦਿਖਾਇਆ ਸੀ ਵੀ ਮੇਰੀ ਜਿਹੜਾ ਮੈਂ ਨਾਲ ਦੇ ਨਾਲ ਜਿਹੜਾ ਗੁੜ ਜਲ ਅੰਮ੍ਰਿਤ ਪਾਣੀ ਦੇ ਨਾਲ ਚਲਾਉਣਾ। ਇਹ ਮੇਰੇ ਦੂਜੀ ਥਾਂ 'ਤੇ ਜੋ ਜਿਹੜੀ ਜ਼ਮੀਨ ਹੈ, ਉੱਥੇ ਵੀ ਮੈਂ ਇਸ ਤਰ੍ਹਾਂ ਡਿੱਗੀਆਂ ਬਣਾਈਆਂ ਹੋਈਆਂ ਨੇ। ਇਹਦੇ ਵਿੱਚ ਅਸੀਂ ਪਾਈਪ ਨੂੰ ਇਹਦੇ ਨਾਲ ਅਟੈਚਮੈਂਟ ਦਿੰਦੇ ਹਾਂ ਮੋਟਰ ਦੇ ਨਾਲ, ਇੱਥੋਂ ਪਾਣੀ ਮਿਕਸ ਹੋ ਕੇ ਅਤੇ ਇਸ ਨਾਲੀ ਰਾਹੀਂ ਉਹਦੇ ਵਿੱਚ ਰਲ ਕੇ ਜਾਂਦਾ। ਇਸ ਜਿਹੜਾ ਗੁੜ ਜਲ ਅੰਮ੍ਰਿਤ ਹੈ ਅੰਮ੍ਰਿਤ ਹੈ ਇਹਦਾ ਘੋਲ ਇਸ ਵਾਰੀ ਤਾਂ ਨਹੀਂ ਚਲਾ ਰਹੇ ਕਿਉਂਕਿ ਹਾਲੇ ਪ੍ਰੋਪਰ ਤਿਆਰ ਨਹੀਂ ਗਾ, ਕੁਝ ਸਮਾਂ ਲੱਗੂਗਾ। ਜਦੋਂ ਅਸੀਂ ਦੂਜਾ ਪਾਣੀ ਲਾਵਾਂਗੇ ਉਦੋਂ ਉਹਨੂੰ ਚਲਾਵਾਂਗੇ। ਸੋ ਵੀਡੀਓ ਵੇਖਣ ਲਈ ਕਿਸਾਨ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।